Khabar ਸੰਗਰੂਰ ਦੇ ਲਹਿਰਾ ਗਾਗਾ ਤੋਂ ਹੈ, ਜਿੱਥੇ ਦੇ ਚਾਂਦੂ ਪਿੰਡ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਤਲਾਬ ਬਣਾਇਆ ਜਾਣਾ ਹੈ, ਜਿਸ ਵਿੱਚ ਘੱਗਰ ਦਾ ਓਵਰਫਲੋ ਪਾਣੀ ਸਟੋਰ ਕੀਤਾ ਜਾਵੇਗਾ ਅਤੇ ਬਾਅਦ ਵਿੱਚ ਉਸ ਨੂੰ ਸਿੰਚਾਈ ਦੇ ਲਈ ਵਰਤਿਆ ਜਾਵੇਗਾ। ਪਰ ਇਸ ਪਿੰਡ ਦੇ ਦਲਿਤ ਭਾਈਚਾਰੇ ਦੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਉਹਨਾਂ ਦੀ ਜ਼ਮੀਨ ਵਰਤੇਗੀ ਤਾਂ ਉਹ ਖੇਤੀ ਕਿੱਥੇ ਕਰਨਗੇ, ਕਿਉਂਕਿ ਇਸ ਜ਼ਮੀਨ ਤੇ ਕਈ ਦਲਿਤ ਪਰਿਵਾਰ ਖੇਤੀ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ। ਪਰ ਹੁਣ ਸਰਕਾਰ ਇਸ ਜ਼ਮੀਨ ਤੇ ਇੱਕ ਵੱਡਾ ਪ੍ਰੋਜੈਕਟ ਬਣਾਉਣ ਜਾ ਰਹੀ ਹੈ, ਜਿਸ ਦੇ ਚੱਲਦੇ ਉਹ ਬੇਘਰੇ ਹੋ ਜਾਣਗੇ ਅਤੇ ਉਹਨਾਂ ਲਈ ਕਮਾਈ ਦਾ ਕੋਈ ਸਾਧਨ ਨਹੀਂ ਰਹੇਗਾ। ਦਲਿਤ ਭਾਈਚਾਰੇ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ ਕਿ ਸਰਕਾਰ ਜਨਰਲ ਕੈਟਾਗਰੀ ਦੀ ਜ਼ਮੀਨ ਤੇ ਇਹ ਪ੍ਰੋਜੈਕਟ ਬਣਾ ਸਕਦੀ ਹੈ। ਉਧਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਾ ਕਹਿਣਾ ਹੈ ਕਿ ਦਲਿਤ ਭਾਈਚਾਰੇ ਦੇ ਲੋਕਾਂ ਦਾ ਪਿੰਡ ਦੀ ਸਾਂਝੀ ਜ਼ਮੀਨ ਤੇ 33% ਹੱਕ ਹੁੰਦਾ ਹੈ। ਇਸ ਪ੍ਰੋਜੈਕਟ ਦੇ ਲਈ ਪਿੰਡ ਦੀ ਪੰਚਾਇਤ ਵੱਲੋਂ ਹੀ ਸਰਕਾਰ ਨੂੰ ਜ਼ਮੀਨ ਦਿੱਤੀ ਗਈ ਹੈ ਅਤੇ ਜਲਦ ਹੀ ਇਹ ਪ੍ਰੋਜੈਕਟ ਸ਼ੁਰੂ ਹੋ ਜਾਣਾ ਹੈ। ਪਰ ਉਹ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਨ ਕਿ ਉਹਨਾਂ ਦੀ ਜੋ ਜ਼ਮੀਨ ਹੈ, 33% ਹਿੱਸਾ ਉਹਨਾਂ ਨੂੰ ਜ਼ਰੂਰ ਦਿਵਾਇਆ ਜਾਵੇਗਾ।
ਇਹ ਇਸ ਤਰ੍ਹਾਂ ਹੈ ਵੀ ਪਿੰਡ ਚਾਂਦੂ ਦੇ ਵਿੱਚ ਸ਼ਾਮਲਾਟ ਜਿਹੜੀ ਜ਼ਮੀਨ ਹੈ, 136 ਕਿੱਲੇ ਸਾਨੂੰ ਰਿਜ਼ਰਵੇਸ਼ਨ ਦੇ ਤੌਰ ਤੇ ਮਿਲੀ ਹੋਈ, ਜਿਹੜਾ ਇੱਕ ਇੱਕ ਕਿੱਲਾ ਕਿਸੇ ਨੂੰ 4 ਕਨਾਲ, 5 ਕਨਾਲ, 6 ਕਨਾਲ, ਇਹ ਮਤਲਬ ਕਿ ਸਿੰਚਾਈ ਕਰ ਰਹੇ ਹਾਂ ਹਰ ਸਾਲ। ਇਹਦੇ ਵਿੱਚ ਜਿਹੜੇ ਗਰੀਬ ਆਦਮੀ ਨੇ, ਗਰੀਬ ਪਰਿਵਾਰ ਨੇ, ਇਹ ਜੁੜੇ ਹੋਏ ਨੇ ਤੇ ਵਾਹੀਯੋਗ ਜ਼ਮੀਨ ਹੈ ਜਿਹੜੀ ਇਹ ਆਪਣਾ ਬੀਜ ਕੇ ਗੁਜ਼ਾਰਾ ਕਰ ਰਹੇ ਆ।
ਪਰ ਸਰਕਾਰ ਕਹਿੰਦੀ ਵੀ ਇੱਥੇ ਝੀਲ ਬਣਾਉਣੀ ਹੈ, ਫਿਰ ਘੱਗਰ ਚੜ੍ਹ
ਹਾਂ, ਹੁਣ ਸਾਨੂੰ ਪਤਾ ਲੱਗਿਆ ਕਿ ਸਰਕਾਰ ਇੱਥੇ ਇਹਦੇ ਵਿੱਚ ਝੀਲ ਬਣਾ ਕੇ ਮਤਲਬ ਕਿ ਪਾਣੀ ਸਟੋਰ ਕਰਨਾ ਚਾਹੁੰਦੀ ਹੈ। ਸਰਕਾਰ ਤਾਂ ਕਹਿੰਦੀ ਵੀ ਇਹ ਪਾਣੀ ਸਿੰਚਾਈ ਲਈ ਵਰਤਿਆ ਜਾਵੇਗਾ, ਪਰ ਲੇਕਿਨ ਸਾਨੂੰ ਇਸ ਸਿੰਚਾਈ ਦੀ ਜ਼ਰੂਰਤ ਨਹੀਂ ਹੈ, ਨਾ ਹੀ ਸਾਨੂੰ ਇਸ ਸਿੰਚਾਈ ਵਾਸਤੇ ਪਾਣੀ ਪੂਰਾ ਹੋ ਸਕਦਾ ਹੈ। ਸਾਨੂੰ ਸਿੰਚਾਈ ਵਾਸਤੇ ਇੱਧਰੋਂ ਘੱਗਰ ਲੱਗਦਾ, ਦੂਜੇ ਪਾਸੇ ਸਾਨੂੰ ਝੰਬੋ ਵਾਲੀ ਡਰੇਨ ਲੱਗਦੀ ਹੈ। ਉਹ 24 ਘੰਟੇ ਜਿਹੜਾ ਇਹ ਸਾਰੇ ਚੱਲਦੇ ਰਹਿੰਦੇ ਆ। ਇੰਜਣਾਂ ਰਾਹੀਂ ਅਸੀਂ ਪਾਣੀ ਚੱਕ ਕੇ ਅਸੀਂ ਆਪਣੀ ਸਿੰਚਾਈ ਨਾਲ ਮਤਲਬ ਕਿ ਆਪਣੇ ਜਿਹੜੇ ਖੇਤ ਨੇ ਉਹਨਾਂ ਦੇ ਵਿੱਚ ਗੁਜ਼ਾਰਾ ਕਰ ਰਹੇ ਹਾਂ, ਪਾਣੀ ਲਾਉਂਦੇ ਹਾਂ। ਲੇਕਿਨ ਜਿਹੜਾ ਸਰਕਾਰ ਦੀ ਪਾਲਿਸੀ ਹੈ, 20 ਕਿੱਲਿਆਂ ਦੇ ਵਿੱਚ ਨਾ ਤਾਂ ਫਲੱਡ ਦਾ ਪਾਣੀ ਰੁਕਣਾ ਹੈ ਅਤੇ ਨਾ ਹੀ ਕੋਈ ਸਿੰਚਾਈ ਲਈ ਪੂਰਾ ਪਾਣੀ ਕਿਤੇ ਵਰਤਣਾ ਹੈ। ਸੋ ਇਸ ਕਰਕੇ ਜਿਹੜੇ ਸਾਡੇ ਮਤਲਬ ਕਿ 20 ਏਕੜ ਦੇ ਵਿੱਚ ਲਗਾਏ ਜਾ ਰਿਹਾ ਪ੍ਰੋਜੈਕਟ, ਇਸ ਨਾਲ 40 ਪਰਿਵਾਰ ਜਿਹੜੇ ਉਜੜ ਜਾਣਗੇ, ਜਿਹੜੇ ਹਰ ਸਾਲ ਮਤਲਬ ਖੇਤੀ ਕਰਦੇ ਆ, ਉਹਨਾਂ ਲਈ ਇੱਕ ਬਹੁਤ ਵੱਡੀ ਮੁਸੀਬਤ ਖੜੀ ਹੋ ਜਾਵੇਗੀ। ਜਾਂ ਫਿਰ ਅਗਰ ਸਰਕਾਰ ਚਾਹੁੰਦੀ ਹੈ, ਇਹ ਸਾਡੀ ਐਸਸੀ ਜ਼ਮੀਨ ਛੱਡ ਕੇ ਜਨਰਲ ਵਾਲੇ ਪਾਸੇ ਜਿੱਥੇ ਮਰਜ਼ੀ ਲਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਭਾਵੇਂ ਇੱਥੇ ਟੋਟਲ ਵੈਸੇ 350 ਦੇ ਏਕੜ ਆਸ-ਪਾਸ ਜ਼ਮੀਨ ਹੈ ਟੋਟਲ ਚਾਂਦੂ ਪਿੰਡ ਦੀ, ਔਰ ਜਿਹੜੀ ਜਨਰਲ ਤੌਰ ਤੇ ਹੈਗੀ ਜ਼ਮੀਨ, ਉਹ 250 ਕਿੱਲੇ ਦੇ ਆਸ-ਪਾਸ ਹੈ।
ਠੀਕ ਹੈ।
ਦੂਜੇ ਪਾਸੇ ਲਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਜਿਹੜਾ ਹੁਣ 4-4, 5-5 ਕਨਾਲ ਇੱਕ ਗਰੀਬ ਆਦਮੀ ਨੂੰ, ਵਿਧਵਾਵਾਂ ਜਿਹੜੀਆਂ ਨੇ, ਘੱਟੋ ਘੱਟ 10-15 ਵਿਧਵਾ ਨੇ, ਉਹਨਾਂ ਨੂੰ ਇਹ ਮਿਲੀ ਹੋਈ ਹੈ। ਲੇਕਿਨ ਇਹ ਇੱਕ ਬਹੁਤ ਵੱਡਾ ਜਿਹੜਾ ਹੈ ਸੰਕਟ ਖੜਾ ਹੋ ਜਾਊਗਾ ਐਸਸੀ ਪਰਿਵਾਰਾਂ ਦੇ ਸਾਹਮਣੇ।
ਤਾਂ ਜੇ ਸਰਕਾਰ ਪ੍ਰੋਜੈਕਟ ਸ਼ੁਰੂ ਕਰਦੀ ਹੈ, ਤੁਹਾਡੇ ਵੱਲੋਂ ਕੀ ਐਕਸ਼ਨ ਹੋਊਗਾ?
ਅਸੀਂ ਪੂਰਾ ਵਿਰੋਧ ਕਰਾਂਗੇ ਜੀ ਇਹਦਾ। ਸਾਨੂੰ ਕੁਝ ਵੀ ਕਰਨਾ ਪਵੇ, ਇਸ ਜ਼ਮੀਨ ਨੂੰ ਰੋਕਣ ਵਾਸਤੇ, ਪ੍ਰੋਜੈਕਟ ਰੋਕਣ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ। ਸਰਕਾਰ ਨੂੰ ਅਸੀਂ ਹੁਣੇ ਇਹ ਗੱਲ ਕਹਿ ਰਹੇ ਹਾਂ, ਅਸੀਂ ਬੇਨਤੀ ਕਰ ਰਹੇ ਹਾਂ ਮੁੱਖ ਮੰਤਰੀ ਸਾਹਿਬ ਨੂੰ, ਜੇ ਪ੍ਰੋਜੈਕਟ ਲਗਾਉਣਾ ਹੈ ਤਾਂ ਤੁਸੀਂ ਕਿਸੇ ਹੋਰ ਪਿੰਡ ਚਲਾ ਲਓ। ਆਹ ਮੰਡਵੀ ਮਕੋੜ ਪਿੰਡ ਹੈ, 4-400 ਕਿੱਲਾ ਜ਼ਮੀਨ ਹੈ, ਘੱਗਰ ਦੇ ਨਾਲ ਲੱਗਦੀ ਜ਼ਮੀਨ ਹੈ, ਉੱਥੇ ਪ੍ਰੋਜੈਕਟ ਲਾ ਲੈਣ। ਤਾਂ ਸਾਡੀ ਜਿਹੜੀ ਜਰਨਲ ਹੈ ਹੋਰ ਪਾਸੇ ਉੱਥੇ ਲਗਾ ਲੈਣ। ਪਰ ਲੇਕਿਨ ਐਸੀ ਪਰਿਵਾਰਾਂ ਦਾ ਜਿਹੜਾ ਉਜਾੜਾ ਹੋ ਰਿਹਾ, ਉਹ ਅਸੀਂ ਨਹੀਂ ਉਜੜਨ ਦਿਆਂਗੇ। ਅਸੀਂ ਵਿਧਾਇਕ ਹਲਕਾ ਲਹਿਰਾ ਗਾਗਾ ਬਰਿੰਦਰ ਗੋਇਲ ਜੀ ਨੂੰ ਵੀ ਮਿਲ ਚੁੱਕੇ ਹਾਂ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਤੁਹਾਡੀ ਸੁਣਵਾਈ ਜ਼ਰੂਰ ਕੀਤੀ ਜਾਵੇਗੀ।
ਨਾਮ ਹੈ ਜੀ ਆਪਣਾ?
ਭਾਵਾਂ ਦੇਵੀ।
ਕਿਹੜਾ ਪਿੰਡ ਹੈ ਜੀ?
ਚਾਂਦੂ।
ਕਿਵੇਂ ਦੇਖਦੇ ਹੋ ਕਿ ਜਿਹੜਾ ਇੱਥੇ ਝੀਲ ਬਣਾ ਰਹੇ ਨੇ ਤੁਹਾਡੀ ਜ਼ਮੀਨ ਦੇ ਉੱਪਰ?
ਨਾ ਜੀ, ਇੱਥੇ ਨਹੀਂ ਸਾਨੂੰ ਲੋੜ ਨਹੀਂ ਹੈ। ਹਾਂ, ਸਾਡੇ ਜੀ ਛੋਟੇ ਛੋਟੇ ਬੱਚੇ ਨੇ, ਸਾਡੀ ਵੀ ਨੂੰਹ ਮਰੀ ਹੈਗੀ, ਦੋ ਪੋਤੇ ਨੇ, ਦੂਜੀ ਨੂੰਹ ਆਈ ਹੈਗੀ, ਉਹ ਤੈਨੂੰ ਪਤਾ ਲੱਗ ਹੈਗੀ, ਪੋਤੇ ਹੈਗੇ ਦੋ, ਉਹ ਪਾਲਣਾ ਕਰੀ ਜਾਂਦੇ ਆ। ਇਹ 6-6 ਕਨਾਲਾਂ ਜਗ੍ਹਾ ਹੈਗੀ ਸਾਡੇ ਕੋਲ, ਮਸਾਂ ਟਾਈਮ ਪਾਸ ਕਰਦੇ ਹੋਏ। ਪਹਿਲਾਂ ਵੀ ਛੋਟੇ ਛੋਟੇ ਬੱਚੇ ਸੀਗੇ, ਜਦੋਂ ਦੇ ਆਦਮੀ ਮਰੇ ਨੇ, ਟਾਈਮ ਪਾਸ ਕਰੀ ਜਾਂਦੇ ਹੈਗੇ ਆ। ਔਰ ਸਾਡੇ ਕੋਲ ਕੋਈ ਹੀਲਾ ਨਹੀਂ ਹੈਗਾ, ਸਾਡੇ ਕੋਲ ਤੇ ਇਹ ਹੀਲਾ ਹੈਗਾ ਬਸ। ਤੇ ਇਹ ਵੀ ਜੇ ਸਾਡੇ ਕੋਲ ਗੌਰਮੈਂਟ ਖੋਊਗੀ ਤੇ ਗੌਰਮੈਂਟ ਦਾ ਕਿੱਥੇ ਭਲਾ ਹੋਊਗਾ, ਅਸੀਂ ਕਿੱਧਰ ਜਾਵਾਂਗੇ ਫਿਰ? ਬਸ ਇਹ ਹੈਗਾ, ਸਾਡੀ ਤੇ ਇਹ ਬੇਨਤੀ ਹੈਗੀ ਵੀ ਇੱਥੇ ਨਹੀਂ ਬਣਨੀ ਚਾਹੀਦੀ।
ਸਰਕਾਰ ਕਹਿੰਦੀ ਪਾਣੀ ਰੋਕਣਾ ਇੱਥੇ।
ਵੀ ਨਹੀਂ, ਇੱਥੇ ਨਹੀਂ, ਅਸੀਂ ਕੋਈ ਡੁੱਬ ਕੇ ਮਰਦੀਆਂ, ਅਸੀਂ ਲੰਘਦੀਆਂ ਨਾਲ ਹੀ ਵੀ ਇੱਧਰੋਂ ਵੀ ਲੰਘਦੀਆਂ, ਅਸੀਂ ਡੁੱਬ ਕੇ ਕੋਈ ਮਰੀਆਂ। ਅੱਜ ਸਾਨੂੰ ਹੋ ਗਏ 60-60 ਸਾਲ ਵਹਿੰਆਂ ਨੂੰ, ਅਸੀਂ ਤਾਂ ਕੋਈ ਮਰੀਆਂ, ਇੱਥੇ ਹੀ ਹੈਗੀਆਂ। ਤੇ ਸਾਡਾ ਜੀ ਇਹ ਮਸਲਾ ਹੱਲ ਕਰਿਓ ਤੁਸੀਂ, ਸਾਨੂੰ ਇਹ ਨਹੀਂ ਝੀਲ ਸਾਨੂੰ ਚਾਹੀਦੀ।
ਠੀਕ।
ਬਸ ਸਾਨੂੰ ਤੇ ਇਹ, ਸਾਨੂੰ ਇਹ ਜਿਹੜੇ ਦੋ ਦੋ ਤਿੰਨ ਤਿੰਨ ਕਨਾਲਾਂ ਇਹ ਹੀ ਸਾਨੂੰ ਚਾਹੀਦੀਆਂ। ਕੋਈ ਅਸੀਂ ਪੱਠੇ ਬੀਜ ਲੈਂਦੇ ਆ, ਕੋਈ ਕਣਕ ਕਰ ਲੈਂਦੇ ਹੈਗੇ ਆ, ਬਸ ਇਹ ਟਾਈਮ ਪਾਸ ਕਰੀ ਜਾਂਦੇ ਹੈਗੇ ਆ। ਔਰ ਸਾਡੇ ਲਈ ਕੋਈ ਹੈ ਨਹੀਂ ਆਇਲਾ।
ਠੀਕ ਹੈ। ਇਹ ਕੀ ਨਾਮ ਹੈ?
ਮਿੰਦਰੋ ਦੇਵੀ।
ਕਿਹੜਾ ਪਿੰਡ ਹੈਗਾ?
ਆ ਚਾਂਦੂ।
ਠੀਕ ਹੈ, ਤਾਂ ਜਿਹੜੀ ਤੁਹਾਡੀ ਚਾਂਦੂ ਪਿੰਡ ਦੀ ਜ਼ਮੀਨ ਹੈ ਤੁਹਾਡੀ, ਉਹਦੇ ਤੇ ਝੀਲ ਬਣਾਈ ਜਾ ਰਹੀ ਹੈਗੀ, ਤਾਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਸਾਨੂੰ ਕੋਈ ਲੋੜ ਨਹੀਂ।
ਹਾਂ।
ਸਾਨੂੰ ਝੀਲ ਦੀ ਕੋਈ ਲੋੜ ਨਹੀਂ, ਸਾਡੇ ਨਿੱਕੇ ਨਿੱਕੇ ਬੱਚੇ ਨੇ ਤੇ ਇਸ ਤੋਂ ਸਾਨੂੰ ਊਂ ਹੀ ਮਾਰ ਦੇਣ ਤੇ ਝੀਲ ਝੂਲ ਦੀ ਸਾਨੂੰ ਕੋਈ ਲੋੜ ਨਹੀਂ। ਅਸੀਂ ਮਸਾਂ ਰੋਟੀ ਖਾ ਰਹੇ ਹਾਂ, ਟਾਈਮ ਪਾਸ ਕਰ ਰਹੇ ਹਾਂ। ਅੱਜ ਕੱਲ੍ਹ ਤਾਂ ਕੋਈ ਵੱਟਾਂ ਤੋਂ ਪੱਠੇ ਨਹੀਂ ਵੱਢਣ ਦਿੰਦਾ। ਡੰਗਰ ਅਸੀਂ ਨਹੀਂ ਰੱਖਦੇ, ਜੇ ਕੋਈ ਰੱਖਾਂਗੇ ਤੇ ਜਿਹਦੇ ਕੋਲ ਜ਼ਮੀਨ ਹੋਏਗੀ ਤਾਂ ਹੀ ਰੱਖੇਗਾ ਕੋਈ, ਜ਼ਿਮੀਂਦਾਰ ਗਲ ਪੈ ਜਾਂਦੇ ਨੇ ਜੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀਆਂ ਚਾਰ ਪੋਤੀਆਂ ਨੇ, ਮਾਂ ਬਾਰੀ, ਮੈਂ ਉਹਨਾਂ ਨਾਲ ਪਾਲਣਾ ਕਰ ਰਹੀ ਹਾਂ। 6 ਕਨਾਲਾਂ ਥਾਂ ਹੈਗੀ, ਦੋ ਮੁੰਡੇ ਨੇ ਉਹ ਅੱਡ ਨੇ, ਮੈਂ ਉਹਨਾਂ ਦੀ ਪਾਲਣਾ ਕਰ ਰਹੀ। ਦੋ ਦੋ ਕਨਾਲਾਂ ਸਾਨੂੰ ਥਾਂ ਆਈ ਹੈ, ਜੇ ਉਹ ਵੀ ਇਹ ਸਾਡੇ ਕੋਲ ਖੋਣਗੇ ਤੇ ਫਿਰ ਇਹ ਗੌਰਮੈਂਟ ਜੋ ਚੰਗੀ ਗੱਲ ਨਹੀਂ।
ਪਰ ਸਰਕਾਰ ਕਹਿੰਦੀ ਝੀਲ ਬਣਾ ਕੇ ਘੱਗਰ ਦਾ ਪਾਣੀ ਜਿਹੜਾ ਚੜ ਜਾਂਦਾ ਉਹਨੂੰ ਰੋਕਣਾ ਹੈਗਾ।
ਨਾ ਜੀ, ਸਾਨੂੰ ਕੋਈ ਲੋੜ ਨਹੀਂ, ਅਸੀਂ ਕੋਈ ਨਹੀਂ ਡੁੱਬਦੇ। ਜੇ ਡੁੱਬ ਜਾਵਾਂਗੇ ਤੇ ਸੰਗਾ ਚੰਗਾ ਭਲਾ ਮਰ ਜਾਵਾਂਗੇ। ਸਾਨੂੰ ਕੋਈ ਲੋੜ ਨਹੀਂ, ਸਾਨੂੰ ਝੀਲ ਦੀ ਲੋੜ ਹੀ ਕੋਈ ਨਹੀਂ। ਕਿਸੇ ਹੋਰ ਪਿੰਡ ਜਾ ਕੇ ਜੀ ਬਣਾ ਦਿਓ। ਆ ਇੱਥੇ ਅਸੀਂ ਪਾਲਣਾ ਕਰ ਰਹੇ ਹਾਂ, ਇਹ 'ਚ ਢਿੱਡ ਪਾਲ ਰਹੇ ਹਾਂ, ਇਹ ਤੁਸੀਂ ਖੋਹ ਕੇ ਲੈ ਜਾਓਗੇ, ਸਾਡੇ ਪੱਲੇ ਕੀ ਰਹੂਗਾ? ਸਾਨੂੰ ਜੀ ਕੋਈ ਝੀਲ ਦੀ ਲੋੜ ਨਹੀਂ, ਨਾ ਸਾਨੂੰ ਮਾਰ ਮਿਲਦੀ, ਨਾ ਸਾਨੂੰ ਲੋੜ। ਅਸੀਂ ਇਹ ਕੋਈ ਥੋੜੇ ਬਹੁਤੇ ਜਿਹੜੇ 10 ਕਿਲੋ ਦਾਣੇ ਬਣ ਜਾਂਦੇ ਨੇ, ਬੱਚਿਆਂ ਦੇ ਖਾਣ ਨੂੰ ਹੋ ਜਾਂਦੇ ਨੇ। ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਤੇ ਬਸ ਇਹ ਪੈਲੀ ਚਾਹੀਦੀ ਹੈ ਸਾਨੂੰ, ਹੋਰ ਸਾਨੂੰ ਕੋਈ ਨਹੀਂ। ਇਸ ਤੋਂ ਸਾਨੂੰ ਭਾਵੇਂ ਉਹ ਮਾਰ ਦੇਣ, ਉਹ ਚੰਗਾ ਹੈਗਾ। ਬਿਲਕੁਲ ਆਪ ਆਣ ਕੇ ਮਾਰ ਜਾਣ ਗੋਲੀਆਂ ਨਾਲ, ਅਸੀਂ ਆਏ ਵੀ ਨਹੀਂ ਕਰਦੇ।
ਤਾਂ ਜੇ ਜ਼ਮੀਨ ਬਣਾਉਂਦੇ ਆ ਪ੍ਰੋਜੈਕਟ ਦਾ ਤੁਸੀਂ ਬਣਨ ਦੇਵੋਗੇ?
ਕਿਵੇਂ?
ਜੇ ਪ੍ਰੋਜੈਕਟ ਬਣਾਉਂਦੇ?
ਨਾ, ਲੋੜ ਨਹੀਂ ਸਾਨੂੰ।
ਨਹੀਂ ਬਣਨ ਦਿੰਦੇ।
ਕੋਈ ਲੋੜ ਨਹੀਂ, ਪਰ ਕਿਸੇ ਹੋਰ ਪਿੰਡਾਂ 'ਚ ਕੱਢ ਦਿਓ, ਸਾਨੂੰ ਕੋਈ ਲੋੜ ਨਹੀਂ। ਘੱਗਰ 'ਚ ਊਂ ਤੇ ਡੁੱਬ ਕੇ ਮਰਦੇ ਆ ਭਾਈ ਜੀ, ਸਾਨੂੰ ਕਿਸੇ ਦੀ ਵੀ ਲੋੜ ਨਹੀਂ। ਸਾਡੇ ਕੋਲ ਜਿਹੜੀ ਦੋ ਦੋ ਕਨਾਲਾਂ ਜ਼ਮੀਨ ਹੈ ਨਾ, ਇਹ ਸਾਡੇ ਕੋਲ ਰਹਿਣੀ ਚਾਹੀਦੀ।
ਠੀਕ ਹੈ।
ਬਿਲਕੁਲ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਕਿਸੇ ਹੋਰ ਪਾਸੇ ਕਰ ਦਿਓ। ਕੋਈ ਸਾਡਾ ਪਿੰਡ ਤਾਂ ਨਹੀਂ ਹੈਗਾ, ਹੋਰ ਵਾਧੂ ਪਿੰਡ ਰਹਿ, ਉਹਨਾਂ ਕੋਲ ਤਾਂ ਘਰ ਦੀ ਵੀ, ਸਾਡੇ ਕੋਲ ਤਾਂ ਘਰ ਦੀ ਕੋਈ ਖੇਤੀ ਨਹੀਂ। ਸਾਡੇ ਕੋਲ ਇਹੀ ਨੇ ਜਿਹੜੇ ਦੋ ਦੋ ਕਨਾਲਾਂ ਨੇ।
ਚਾਂਦੋ ਪਿੰਡ ਵਿੱਚ ਡਰੇਨੇਜ ਡਿਪਾਰਟਮੈਂਟ ਵੱਲੋਂ ਇੱਕ 20 ਏਕੜ ਜ਼ਮੀਨ ਜਿਹੜੀ ਆਇਡੈਂਟੀਫਾਈ ਕੀਤੀ ਹੈ, ਜਿਹਦੇ ਵਿੱਚ ਘੱਗਰ ਰਿਵਰ ਦਾ ਜਿਹੜਾ ਪਾਣੀ ਦਾ ਓਵਰਫਲੋ ਡਿਊਰਿੰਗ ਫਲੱਡ ਸੀਜ਼ਨ, ਉਹਨੂੰ ਉਸ ਵੱਡਾ ਇੱਕ ਤਲਾਬ ਬਣਾ ਕੇ ਉਹਦੇ ਵਿੱਚ ਸਟੋਰ ਕੀਤਾ ਜਾਵੇਗਾ ਔਰ ਇਰੀਗੇਸ਼ਨ ਲਈ ਯੂਜ਼ ਕੀਤਾ ਜਾਵੇਗਾ ਬਾਅਦ ਦੇ ਵਿੱਚ। ਸੋ ਇਹ ਪ੍ਰੋਜੈਕਟ ਜਿਹੜਾ ਹੈ, ਇਹ ਡਰੇਨੇਜ ਡਿਪਾਰਟਮੈਂਟ ਵੱਲੋਂ ਇਹਨੂੰ ਲਿਖਿਆ ਗਿਆ ਹੈ। ਇਹਦੇ ਵਿੱਚ ਗ੍ਰਾਮ ਪੰਚਾਇਤ ਵੱਲੋਂ, ਕੰਸਰਨ ਗ੍ਰਾਮ ਪੰਚਾਇਤ ਵੱਲੋਂ ਮਤਾ ਪਾ ਕੇ ਜਿਹੜਾ ਹੈ ਉਹ ਡੀਡੀਪੀਓ, ਜਿਹੜੇ ਬੀਡੀਪੀਓ ਔਰ ਡੀਡੀਪੀਓ ਨੂੰ ਭੇਜ ਦਿੱਤਾ ਗਿਆ ਸੀ। ਹੁਣ ਡੀਡੀਪੀਓ ਤੋਂ ਇਹ ਮਤਾ ਜਿਹੜਾ ਹੈ ਅੱਗੇ ਫਰਦਰ ਅਪਰੂਵਲ ਲਈ, ਜ਼ਮੀਨ ਟਰਾਂਸਫਰ ਕਰਨ ਲਈ ਡਰੇਨੇਜ ਡਿਪਾਰਟਮੈਂਟ ਦੇ ਨਾਂ ਦੇ ਉੱਤੇ ਇਹ ਮਤਾ ਜਿਹੜਾ ਹੈ ਇਹ ਡਾਇਰੈਕਟਰ ਰੂਰਲ ਡਿਵੈਲਪਮੈਂਟ ਕੋਲ ਪੈਂਡਿੰਗ ਹੈ। ਮੈਂ ਪਰਸਨਲੀ ਡਾਇਰੈਕਟਰ ਸਾਹਿਬ ਨਾਲ ਗੱਲ ਕਰਕੇ ਤੇ ਇਹਨੂੰ ਮਤੇ ਨੂੰ ਛੇਤੀ ਅਪਰੂਵਲ ਕਰਵਾਵਾਂਗਾ।
ਸਰ, ਕਿੰਨਾ ਕੁ ਫਾਇਦਾ ਹੋਏਗਾ ਕਿਸਾਨਾਂ ਨੂੰ ਇਸ ਪ੍ਰੋਜੈਕਟ ਨਾਲ?
ਦੇਖੋ, ਇੱਕ ਤੇ ਜਿਹੜਾ ਘੱਗਰ ਦੇ ਵਿੱਚ ਪਾਣੀ ਤੋਂ ਓਵਰਫਲੋ ਆਉਂਦਾ ਹੈ, ਉਹਦੇ ਨਾਲ ਲੋਕਾਂ ਦੀ ਫਸਲ ਖਰਾਬ ਹੁੰਦੀ ਹੈ, ਹਰ ਸਾਲ ਜਾਨ ਮਾਲ ਨੂੰ ਨੁਕਸਾਨ ਹੁੰਦਾ ਹੈ। ਸੋ ਉਹ ਚੀਜ਼ ਐਲੀਮੀਨੇਟ ਹੋਏਗੀ ਇਹਦੇ ਵਿੱਚ ਪਾਣੀ ਵੱਡੀ ਗਿਣਤੀ ਵਿੱਚ, ਕਿਉਂਕਿ ਤਕਰੀਬਨ 40 ਫੁੱਟ ਡੂੰਘਾ ਇਹ ਤਲਾਅ ਜਿਹੜਾ ਹੈ ਬਣੇਗਾ, ਜਿਹਦੇ ਨਾਲ ਐਕਸੈਸ ਓਵਰਫਲੋ ਜਿਹੜਾ ਡਿਊਰਿੰਗ ਰੇਨੀ ਸੀਜ਼ਨ ਉਹਨੂੰ ਟੈਪ ਕਰ ਲੈਣਗੇ ਔਰ ਉਸ ਤੋਂ ਬਾਅਦ ਆਸ-ਪਾਸ ਦੇ ਏਰੀਆ ਜਿਹੜਾ ਹੈ ਉਹਦੇ ਵਿੱਚ ਇਹਦਾ ਪਾਣੀ ਜਿਹੜਾ ਹੈ ਉਹ ਸਿੰਚਾਈ ਲਈ ਯੂਜ਼ ਹੋਏਗਾ।
ਸਰ, ਸ਼ਡਿਊਲ ਕਾਸਟ ਲੋਕ ਉੱਥੇ ਥੋੜਾ ਪ੍ਰੋਟੈਸਟ ਕਰ ਰਹੇ ਨੇ। ਉਹ ਕਹਿੰਦੇ ਅਸੀਂ ਇਸ ਜਗ੍ਹਾ ਤੋਂ ਮੰਨ ਲਓ ਰੋਟੀ ਖਾਂਦੇ ਹਾਂ, ਅਸੀਂ ਇੱਥੇ ਖੇਤੀ ਕਰਦੇ ਹਾਂ।
ਦੇਖੋ, ਜੇ ਪੰਚਾਇਤੀ ਜ਼ਮੀਨ ਹੈ, ਪੰਚਾਇਤੀ ਕਾਨੂੰਨਾਂ ਦੇ ਵਿੱਚ ਸਾਫ਼ ਸਪਸ਼ਟ ਜਿਹੜਾ ਹੈ ਦਿੱਤਾ ਹੋਇਆ ਹੈ ਕਿ 33% ਜ਼ਮੀਨ ਜਿਹੜੀ ਹੈ ਉਹ ਸ਼ਡਿਊਲ ਕਾਸਟ ਪਰਿਵਾਰ ਜਿਹੜੇ ਨੇ ਉਹ ਠੇਕੇ ਤੇ ਲੈ ਸਕਦੇ ਨੇ। ਸੋ ਜੇ ਇਸ ਜ਼ਮੀਨ ਦੇ 20 ਏਕੜ ਪੰਚਾਇਤ ਦੇ ਜਿਹੜੇ ਹੈ ਉਹ ਇਸ ਕੰਮ ਲਈ ਵਰਤੇ ਜਾਣਗੇ, ਉਸ ਤੋਂ ਬਾਅਦ ਜਿਹੜੀ ਜ਼ਮੀਨ ਬਚਦੀ ਹੈ ਉਸ ਜ਼ਮੀਨ ਦੇ ਵਿੱਚੋਂ 33% ਦੇ ਲਈ ਜਿਹੜੇ ਸ਼ਡਿਊਲ ਕਾਸਟ ਫੈਮਿਲੀਜ਼ ਨੇ ਉਹ ਐਲੀਜੀਬਲ ਨੇ ਔਰ ਉਹ ਸਾਡਾ ਪੰਚਾਇਤ ਡਿਪਾਰਟਮੈਂਟ ਜਿਹੜਾ ਉਹ ਇਸ ਚੀਜ਼ ਨੂੰ ਇਨਸ਼ੋਰ ਕਰਦਾ ਹੈ ਕਿ ਜਿਹੜੇ ਜਿੰਨੀ ਪਰਸੈਂਟੇਜ ਕਾਨੂੰਨ ਨੇ ਦਿੱਤੀ ਹੋਈ ਹੈ ਕਿ ਇੰਨੇ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਜਿਹੜਾ ਹੈ ਠੇਕੇ ਉੱਤੇ ਦੇਣੀ ਹੈ, ਉਹ ਠੇਕੇ ਉੱਤੇ ਦਵਾਵਾਂਗੇ ਅਸੀਂ ਉਹਨਾਂ ਨੂੰ।
Sir, last.